ਪਿਆਰੇ ਬੱਚੋ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ P S T S E ਜਾਂ N M M S ਦੀ ਜਿਹੜੀ O M R sheet ਹੋਏਗੀ, ਉਹਦੇ ਬਾਰੇ ਗੱਲ ਕਰਾਂਗੇ ਕਿ O M R sheet ਨੂੰ ਕਿਵੇਂ ਫਿਲ ਕਰਨਾ ਹੈ। ਇਹ ਤੁਹਾਡੇ ਸਾਹਮਣੇ ਇੱਕ O M R sheet ਦਾ ਸੈਂਪਲ ਹੈ। ਤੁਹਾਡੀ O M R sheet ਕੁਝ ਇਸ ਤਰ੍ਹਾਂ ਦੀ ਦਿਖਾਈ ਦੇਗੀ, ਜਿਹੜੀ ਕਿ ਪੇਪਰ ਦੇ ਵਿੱਚ ਹੋਏਗੀ। ਤਾਂ ਇਹਨੂੰ ਦੇਖਦੇ ਹਾਂ ਆਪਾਂ ਕਿਵੇਂ ਫਿਲ ਕਰਨਾ ਹੈ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਜੋ ਉੱਪਰ ਦਿਖਾਈ ਦੇ ਰਿਹਾ ਹੈ, ਉਹ ਹੈ ਸਟੂਡੈਂਟ ਨੇਮ। ਇਹਦੇ ਵਿੱਚ ਆਪਾਂ ਸਟੂਡੈਂਟ ਦਾ ਨੇਮ ਭਰਨਾ ਹੈ, ਤੁਸੀਂ ਆਪਣਾ ਖੁਦ ਦਾ ਨੇਮ ਭਰਨਾ ਹੈ। ਮੰਨ ਲਓ ਮੇਰਾ ਨਾਮ ਵਿਰਾਟ ਕੋਹਲੀ ਹੈ, ਤਾਂ ਪਹਿਲਾਂ ਮੈਂ ਪਹਿਲੇ ਬਾਕਸ 'ਚ ਲਿਖਾਂਗਾ ਵੀ, ਦੂਜੇ ਬਾਕਸ 'ਚ ਲਿਖਾਂਗਾ ਆਈ, ਫਿਰ ਆਰ, ਫਿਰ ਏ, ਫਿਰ ਟੀ, ਵਿਰਾਟ। ਫਿਰ ਇੱਕ ਬਾਕਸ ਖਾਲੀ ਛੱਡ ਕੇ ਸਪੇਸ ਲਿਖਾਂਗਾ K O H L I, Kohli. ਇੱਕ ਬਾਕਸ ਦੇ ਵਿੱਚ ਇੱਕ ਹੀ ਅਲਫਾਬੈਟ ਆਏਗਾ ਤੇ ਕੈਪੀਟਲ ਲੈਟਰਸ ਲਿਖਣੇ ਆ। ਇੱਕ ਬਾਕਸ 'ਚ ਇੱਕ ਅਲਫ ਇੱਕ ਲੈਟਰ ਆਏਗਾ ਤੇ ਉਹ ਕੈਪੀਟਲ ਹੋਏਗਾ, ਵੱਡੇ ਅਕਸ਼ਰ ਇੰਗਲਿਸ਼ ਦੇ ਲਿਖਣੇ ਨੇ। ਉਸ ਤੋਂ ਬਾਅਦ ਦੂਸਰੇ ਨੰਬਰ ਤੇ ਆ ਜਾਏਗਾ ਸਟੂਡੈਂਟ ਰਜਿਸਟ੍ਰੇਸ਼ਨ ਨੰਬਰ। ਇੱਥੇ ਰਜਿਸਟ੍ਰੇਸ਼ਨ ਨੰਬਰ ਦੀ ਜਗ੍ਹਾ ਤੇ ਆਊਗਾ ਸਟੂਡੈਂਟ ਰੋਲ ਨੰਬਰ, ਤੁਹਾਡਾ ਰੋਲ ਨੰਬਰ ਆਏਗਾ ਇੱਥੇ ਤੇ ਬਾਰਾਂ ਅੰਕਾਂ ਦਾ ਰੋਲ ਨੰਬਰ ਹੋਏਗਾ, ਬਾਰਾਂ ਡਿਜਿਟ ਦਾ ਤੁਹਾਡਾ ਰੋਲ ਨੰਬਰ ਹੋਏਗਾ। ਉਹ ਤੁਸੀਂ ਇੱਥੇ ਇੱਕ ਬਾਕਸ ਦੇ ਵਿੱਚ ਇੱਕ ਅੰਕ ਭਰਨਾ ਹੈ ਬਾਰਾਂ ਡਿਜਿਟ ਦਾ, ਇਸ ਤਰ੍ਹਾਂ ਤੁਸੀਂ ਰੋਲ ਨੰਬਰ ਭਰ ਦੇਣਾ ਹੈ। ਨੈਕਸਟ ਆ ਗਿਆ ਡੇਟ ਆਫ ਬਰਥ। ਤਾਂ ਇੱਥੇ ਤੁਸੀਂ ਆਪਣੀ ਡੇਟ ਆਫ ਬਰਥ ਲਿਖ ਦੇਣੀ ਹੈ। ਨੇਮ ਆਫ the school ਉਹਦੇ 'ਚ ਨਹੀਂ ਆਏਗਾ। ਨੀਚੇ ਆ ਗਏ ਇੱਕ ਤੋਂ ਲੈ ਕੇ ਇਹ ਸਾਰੇ ਇੱਕ ਸੌ ਅੱਸੀ ਕੁਐਸਚਨ, ਚਾਰ ਆਪਸ਼ਨਸ ਨੇ, ਇੱਕ ਨੂੰ ਮਾਰਕ ਕਰਨਾ ਹੈ, ਤੁਹਾਨੂੰ ਪਤਾ ਹੀ ਹੈ ਉਹ ਤਾਂ ਚਾਰਾਂ ਵਿੱਚੋਂ ਇੱਕ, ਦੋ, ਤਿੰਨ, ਜਿਹੜੇ ਕੁਐਸਚਨ ਦਾ ਜਿਹੜਾ ਆਨਸਰ ਹੋਏਗਾ ਉਹਨੂੰ ਮਾਰਕ ਕਰ ਦੇਣਾ। ਨੀਚੇ ਆ ਰਿਹਾ ਆਪਣੇ ਕੋਲ ਬਾਕਸ ਆ ਰਿਹਾ ਇੱਕ ਕੈਂਡੀਡੇਟ ਸਿਗਨੇਚਰ, ਇਹਦਾ ਮਤਲਬ ਇੱਥੇ ਤੁਹਾਡੇ ਸਿਗਨੇਚਰ ਹੋਣਗੇ, ਵਿਰਾਟ। ਇੱਧਰ ਆ ਗਿਆ ਨਾਲ ਇੱਕ ਬਾਕਸ, ਇੱਥੇ ਹੈ ਇਨਵਿਜੀਲੇਟਰ ਸਿਗਨੇਚਰ, ਇਹਦਾ ਮਤਲਬ ਇੱਥੇ ਜਿਹੜੇ ਟੀਚਰ ਦੀ ਤੁਹਾਡੇ ਉੱਤੇ ਡਿਊਟੀ ਹੋਏਗੀ, ਉਹਦੇ ਸਿਗਨੇਚਰ ਇੱਥੇ ਹੋ ਜਾਣਗੇ। ਤਾਂ ਇਸ ਤਰ੍ਹਾਂ O M R sheet ਨੂੰ ਬੜੇ ਧਿਆਨ ਦੇ ਨਾਲ ਫਿਲ ਕਰਨਾ ਹੈ। ਧਿਆਨ ਰੱਖਣਾ ਕਿ O M R sheet ਦੇ ਉੱਤੇ ਕਦੇ ਵੀ ਵਾਈਟਨਰ ਯੂਜ਼ ਨਹੀਂ ਕਰਨਾ। ਜੋ ਆਪਾਂ ਫਲੂਇਡ, ਵਾਈਟ ਫਲੂਇਡ ਯੂਜ਼ ਕਰਦੇ ਹਾਂ, ਉਹ ਕਦੇ ਵੀ O M R sheet ਦੇ ਉੱਪਰ ਯੂਜ਼ ਨਹੀਂ ਕਰਨੀ। ਕਈ ਬੱਚੇ ਕੀ ਕਰਦੇ ਨੇ, ਉਹ ਕਹਿੰਦੇ ਨੇ ਵੀ ਆਹ ਮੇਰਾ ਨਾ ਕੁਐਸਚਨ ਗਲਤੀ ਨਾਲ ਦੂਜੀ ਆਪਸ਼ਨ ਟਿਕ ਹੋ ਗਈ, ਮੈਂ ਤੀਜੀ ਕਰਨੀ ਸੀ। ਤਾਂ ਇਹਦੇ 'ਤੇ ਉਹ ਕਹਿੰਦੇ ਨੇ ਅਸੀਂ ਵਾਈਟਨਰ ਲਗਾ ਦਿੰਦੇ ਹਾਂ ਅਤੇ ਉਸ ਤੋਂ ਬਾਅਦ ਤੀਸਰੀ ਆਪਸ਼ਨ ਨੂੰ ਮੈਂ ਦੁਬਾਰਾ ਮਾਰਕ ਕਰ ਦਾਂਗਾ। ਕਦੇ ਵੀ ਵਾਈਟਨਰ ਯੂਜ਼ ਨਹੀਂ ਕਰਨਾ। Thank you.